ਵਾਧੂ ਪਾਣੀ ਹੈ। ਹਾਂ, ਬੜਾ ਨੁਕਸਾਨ ਹੋਇਆ ਸਾਡਾ ਤਾਂ, ਵਾਧੂ ਹੋਇਆ।
ਅ- ਹਰ ਸਾਲ ਹੀ ਤੀਜੇ ਚੌਥੇ ਸਾਲ ਤੁਹਾਨੂੰ ਦੇਖਣਾ ਪੈਂਦਾ ਹਨਾ?
ਹਾਂ ਹਾਂ ਹਾਂ, ਦੂਜੇ ਹਾਲ ਤੀਜੇ ਹਾਲ ਆ ਹੀ ਜਾਂਦਾ ਹੈ।
ਹਾਂ, ਦੂਜੇ ਸਾਲ।
ਹਾਂ।
ਤੇ ਕਿੰਨੇ ਤੁਹਾਡੀ ਜ਼ਮੀਨ ਇੱਥੇ ਨਾਲ ਹੀ ਸੀ ਪਾਣੀ 'ਚ?
ਹਾਂ ਹਾਂ, ਨਾਲ ਹੀ ਆ, ਸਾਡੇ ਚ ਪੈਂਦੇ ਨੇ ਸਾਰੇ।
ਹਾਂ, ਅੱਠ ਅੱਠ ਫੁੱਟ ਪਾਣੀ ਵਗਦਾ ਪਿਆ।
ਹਾਂ।
ਕੰਧ ਤੋਂ ਉਧਰਲੇ ਪਾਰ ਵੇਂਦੇ ਹਨਾ, ਪਾਣੀ ਪਾਣੀ ਦਿਖਦਾ ਹੁਣ ਤਾਂ ਕੋਈ ਦਿੰਦਾ ਹੀ ਨਹੀਂਗਾ।
ਹਾਂ, ਪਾਣੀ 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 ਪਾਣੀ।
ਖਰਚਾ ਵੀ ਸਾਰਾ ਕਰ ਲਿਆ ਹੈ।
ਹਾਂ, ਵੱਢਣ ਦਾ।
ਹਾਂ, ਸਾਰਾ ਖਰਚਾ ਕਰ ਲਿਆ। ਵੱਢਾਂ ਤਾਂ ਰਹਿ ਗਿਆ, ਨਿਸਰਾ ਖੜਾ ਵਧੀਆ ਹੋਇਆ ਖੜਾ ਸੀ।
ਹੁਣ ਵਧੀਆ ਖੜਾ ਸੀ।
ਹਾਂ, ਵਧੀਆ ਖੜਾ ਹੈ।
ਭੈਣੇ, ਜਿਵੇਂ ਇੱਥੇ ਪਾਣੀ 'ਚ ਹੀ ਹੈ ਨਾ ਸਾਰਾ ਕੁਝ, ਹੁਣ ਤਾਂ ਸਾਰਾ ਕੁਝ ਤੁਹਾਡਾ ਇੱਕ ਹਿਸਾਬ ਨਾਲ ਰੋੜ ਕੇ ਲੈ ਗਿਆ ਨਾ।
ਹਾਂਜੀ। ਹਾਂ, ਸਾਰਾ ਲੁੜ ਗਿਆ। ਸਾਨੂੰ ਰਾਤ ਨੂੰ ਪਤਾ ਹੀ ਨਹੀਂ ਲੱਗਾ, ਸਾਡਾ ਬੰਨ ਘਰੋਂ ਟੁੱਟ ਗਿਆ ਤੇ ਪਾਣੀ ਥੱਲੇ ਤੇ ਗਿਆ ਚਲਾ। ਉਸ ਤੋਂ ਬਾਅਦ ਅਸੀਂ ਫਿਰ ਬੰਨ ਪਾ ਲਿਆ। ਸਾਨੂੰ ਅਸੀਂ ਸਮਾਨ ਆ ਤੇ ਸਾਰਾ ਕੱਢ ਤੇ ਪਾਰ ਸੱਟ ਵੀ ਰੱਖ ਆਇਆ। ਤੇ ਪਿਛਲੀ ਵਾਰ ਸਾਡਾ ਪਾਣੀ ਆਇਆ, ਸਾਨੂੰ ਕੁਛ ਵੀ ਨਹੀਂ ਮਿਲਿਆ, ਕੁਛ ਵੀ। ਡੰਗਰਾਂ ਦੀ ਵੀ ਤੂੜੀ ਲੁੜ ਗਈ। ਹੁਣ ਵੀ ਅਸੀਂ ਕੱਢਦਿਆਂ ਕੱਢਦਿਆਂ ਪਾਣੀ ਪੈ ਗਏ ਤੇ ਹੁਣ ਵੀ ਸਾਨੂੰ ਬੜੇ ਔਖਾ ਗੁਜ਼ਾਰਾ ਡੰਗਰਾਂ ਦਾ ਸਾਡਾ।
ਉਹ ਸਰਕਾਰ ਤਾਂ ਕਹਿੰਦੀ ਸੀ ਵੀ ਅਸੀਂ ਤੁਹਾਨੂੰ,
ਵੀਹ ਪੱਚੀ ਡੰਗਰ ਹੈਗੇ ਨੇ, ਸਾਨੂੰ ਸਰਕਾਰ ਨੇ ਕੁਛ ਵੀ ਨਹੀਂ ਦਿੱਤਾ, ਕੁਛ ਵੀ।
ਉਹ ਤਾਂ ਕਹਿੰਦੇ ਸੀ ਮਰੀਆਂ ਮੁਰਗੀਆਂ ਦੇ ਵੀ ਦੇ ਦਿਆਂਗੇ ਅਸੀਂ ਸਾਰਾ ਕੁਝ ਪੈਸੇ ਦੇਵਾਂਗੇ।
ਹਾਂ ਹਾਂ, ਉਹ ਕੁਛ ਵੀ ਨਹੀਂ ਸਾਨੂੰ ਤਾਂ ਕਹਿੰਦੇ ਸੀ, ਸਾਨੂੰ ਮਾਜਵਾ ਮਾਜਵਾ ਵੀ ਨਹੀਂ ਸਾਨੂੰ ਉਹਨਾਂ ਦਿੱਤਾ। ਸਾਡੀ ਬਸ ਬੜੀ ਹਾਲਤ ਮਾੜੀ ਏ ਵੀ ਉਸ ਤੋਂ ਬਾਅਦ ਜਿਹੜਾ ਪਿਛਲਾ ਪਾਣੀ ਆ, ਅਸੀਂ ਕਿਹਾ ਵੀ ਪਰ ਜਿਹੜਾ ਝੋਨਾ ਹੋਇਆ ਤੇ ਐਤਕੀ ਅਸੀਂ ਉਤਾ ਹੋ ਜਾਵਾਂਗੇ, ਪਰ ਐਤਕੀ ਉਦੋਂ ਸਾਡੀ ਗੱਲ ਲੰਘ ਗਈ ਬਸ।
ਹੂੰ। ਇਹ ਸੁੱਤੇ ਪਏ ਸੀ ਜਦੋਂ ਆ ਗਿਆ ਸਾਰਾ ਮੀਂਹ, ਪਤਾ ਹੀ ਲੱਗਿਆ।
ਹੁਣ ਅਸੀਂ ਉਹ ਤਾਂ ਸੁੱਤੇ ਪਏ ਸੀ, ਅਸੀਂ ਸੁੱਤੇ ਪਏ ਸੀ ਤੇ ਬੰਨ ਟੁੱਟ ਗਿਆ, ਘਰੋਂ ਹੀ ਟੁੱਟ ਗਿਆ ਸੀ, ਪਾਇਆ ਸੀ ਤੇ ਪਾਣੀ ਸਾਡੇ ਥੱਲੇ ਤੇ ਗਿਆ ਚਲਾ। ਫਿਰ ਅਸੀਂ ਘਰ ਨਾਲ ਸਾਨੂੰ ਪਤਾ ਲੱਗ ਗਿਆ ਵੀ ਬੰਨ ਟੁੱਟ ਗਿਆ। ਫਿਰ ਅਸੀਂ ਘਰ ਨਾਲ ਮਿੱਟੀ ਬਠਲਾ ਨਾਲ ਪਾ ਦਿੱਤੀ ਉੱਤੇ।
ਘਰਾਂ ਦਾ ਨੁਕਸਾਨ ਵੀ ਭੈਣੇ ਬਹੁਤ ਆ ਹਨਾ, ਖੇਤਾਂ ਦਾ ਤਾਂ।
ਹਾਂ, ਘਰਾਂ ਦਾ ਖੇਤਾਂ ਦਾ ਬਹੁਤ ਨੁਕਸਾਨ ਹੋ ਗਿਆ ਏ। ਝੋਨਾ ਹੋਣ ਹੈਗਾ ਸੀ, ਨਿਸਰਾ ਖੜਾ ਸੀ ਤੇ ਸਾਰੀਆਂ ਦਵਾਈਆਂ ਦਵਾਈਆਂ ਪਾ ਕੇ ਨਿਸਰ ਗਏ ਤੇ ਬਸ ਨਿਸਰਨ ਤੇ ਆਇਆ ਤੇ ਹੁਣ ਪਾਣੀ ਆ ਗਏ।
ਹੂੰ।
ਹਾਲਾਤ ਬਹੁਤ ਮਾੜੇ ਨੇ।
ਪਾਣੀ ਕਹਿੰਦੇ ਐਤਕੀ ਤੇਜ਼ ਬਹੁਤ ਆਇਆ ਪਿਛਲੇ ਸਾਲ ਨਾਲੋਂ।
ਹਾਂ, ਪਾਣੀ ਬਹੁਤ ਚੇ- ਤੇਜ਼ ਆਇਆ ਹੈ।
ਹਾਂ, ਮਾੜਾ ਜਿਹਾ ਹੁਣ ਹੀ ਲੱਥਾ ਹੈ।
ਹਾਂ
ਹਾਂ, ਮਾੜਾ ਜਿਹਾ ਹੁਣ ਹੀ ਲੱਥਾ, ਕੱਲ ਤਾਂ ਬਹੁਤ ਹੈਗਾ, ਕੱਲ ਤਾਂ ਵਿੱਚੋਂ ਆਏ ਏਡੇ ਏਡੇ ਪਾਣੀ ਦੇ ਗਏ।
ਲੱਖ ਲੱਖ ਪਾਣੀ ਸੀ।
ਹਾਂ ਹਾਂ, ਲੱਕ ਲੱਕ ਪੱਠੇ ਪਾਉਣ ਮੱਝਾਂ ਨੂੰ ਬਾਹਰ, ਹਾਂ, ਬੰਨ ਦੇ ਉੱਤੇ ਹੋਰ।
ਹਾਂ, ਬੰਨ ਤੇ ਡੰਗਰ ਨੇ।
ਤੇ ਬਈ ਕਿਵੇਂ ਜਿਵੇਂ ਉਦੋਂ ਮੁਆਵਜ਼ਾ ਮੂਵਜ਼ਾ ਤੇਈ ਚ ਜਿਵੇਂ ਕਹਿੰਦੇ ਹਨਾ ਵੀ ਸਰਕਾਰ ਕਹਿੰਦੀ ਸੀ ਪਹਿਲਾਂ ਹੀ ਗਿਰਦਾਵਰੀਆਂ ਕਰਕੇ ਦੇ ਦੇ, ਭਗਵੰਤ ਸਿੰਘ ਮਾਨ ਤਾਂ ਕਹਿੰਦੇ ਸੀਗੇ।
ਨਹੀਂ, ਕੁਛ ਨਹੀਂ ਮਿਲਾ।
ਕੁਛ ਵੀ ਨਹੀਂ।
ਹਾਂ,
ਪਿਛਲੀ ਵਾਰ ਵੀ, ਇਸ ਵਾਰੀ ਵੀ ਮਿਹਨਤ ਨਹੀਂ ਗਈ।
ਨੀਂਦ ਨਹੀਂ ਹੈਗੀ ਟੱਕਰ।
ਤੁਹਾਡੇ ਕਿਸ- ਕਿਹਨੂੰ ਵੋਟਾਂ ਪਾਈਆਂ ਸੀ ਇੱਥੇ, ਕੌਣ ਸੀਗੇ ਤੁਹਾਡੇ?
ਅਗੇਰ ਨੇ ਭਗਵੰਤ
ਉਹ
ਭਗਵਾਨ
ਮਾਨ ਦੇ।
ਭਗਵੰਤ ਮਾਨ ਦੇ ਦੂਜੇ ਕੀ ਹੁੰਦਾ ਨਾਂ ਸੀ?
ਅੱਛਾ, ਝਾੜੂ ਵਾਲਿਆਂ ਨੂੰ ਵੋਟਾਂ ਪਾਈਆਂ ਸੀ।
ਹਾਂ, ਭੁੱਲਰ, ਭੁੱਲਰ ਨੂੰ।
ਭੁੱਲਰ ਨੂੰ।
ਭੁੱਲਰ ਨੂੰ, ਭੁੱਲਰ ਨੂੰ ਪਾਈ।
ਹਾਂ।
ਆਉਂਦਾ ਹੁਣ ਆਇਆ ਇੱਥੇ ਬ-
ਨਹੀਂ ਆਇਆ,
ਹੁਣ ਨਹੀਂ ਆ।
ਆਇਆ ਨਹੀਂ?
ਨਹੀਂ ਆਇਆ।
ਨਹੀਂ ਆ, ਉਹ ਤਾਂ ਪਾਣੀ ਆ ਜਾਂਦਾ, ਕੋਈ ਸਾਡਾ ਪੁੱਛਦਾ ਹੀ ਨਹੀਂ
ਹਾਂ, ਨਹੀਂ ਆਏ।
ਇਹ
ਕੀ ਵੀ ਪਾਣੀ ਆਇਆ ਜਾਂ ਨਹੀਂ।
ਹਾਂ,
ਜਦੋਂ ਵੋਟਾਂ ਲੈਣੀਆਂ ਨੇ ਉਹਦਾ ਸਾਰੇ ਹਰ ਕੋਈ ਆ ਜਾਂਦੇ ਨੇ, ਵੋਟਾਂ ਲੈ ਤੇ ਸਾਨੂੰ ਪੁੱਛਦਾ ਹੀ ਕੋਈ ਨਹੀਂ ਵੀ ਕੀ ਹੋਇਆ ਤੇ ਕੀ ਨਹੀਂ।
ਤੁਸੀਂ ਤਾਂ ਇੱਧਰ ਬੰਨ੍ਹ ਦੇ ਨੇੜੇ ਹੀ ਹੋ ਹਨਾ ਬੈਠੇ।
ਲੁੜੇ ਨੇ ਕਿ ਹਾਂ, ਬੰਨ ਤੇ ਨੇੜੇ ਹੀ ਆ ਅਸੀਂ ਵੀ ਲੁੜ ਗਏ ਨੇ ਕਿ ਨਹੀਂ ਲੁੜੇ, ਸਾਡੀ ਕੋਈ ਵੀ ਨਹੀਂ ਵਾਰਦਾਤ ਲੈਂਦਾ।
ਹੂੰ।
ਅਸੀਂ ਹੁਣ
ਹੁਣ ਜਿਹੜੀ ਮਦਦ ਪਹੁੰਚ ਰਹੀ ਹੈ, ਕਿਹਦੇ ਵੱਲੋਂ ਮਦਦ ਪਹੁੰਚ ਰਹੀ? ਮਦਦ ਕਰਨ ਕੋਈ ਆਇਆ ਹੋਣਾ ਜਿਵੇਂ ਕੋਈ ਰਾਸ਼ਨ
ਹੁਣ ਵੀ ਆਪ ਹਾਂ।
ਸਿੰਘਾਂ ਵੱਲੋਂ ਪਹੁੰਚ ਰਹੀ ਹੈ ਜਥੇਦਾਰਾਂ ਵੱਲੋਂ।
ਥੋੜੀ ਬਾਲੀ ਪਹੁੰਚ
ਜਥੇਬੰਦੀਆਂ ਮਣੋ ਮਾੜੀ ਮੋਟ ਪਹੁੰਚ ਰਹੀ ਹੈ, ਚਾਰਾ, ਤੂੜੀ,
ਹਾਂ, ਲੰਗਰ ਲੰਗਰ ਦੇ ਜਾਂਦੇ ਨੇ ਘਰੇ।
ਅੱਛਾ, ਉਹ ਸ- ਜਿਹੜੀ ਜਥੇਬੰਦੀਆਂ ਉਹ ਦੇ ਰਹੀਆਂ?
ਹਾਂਜੀ, ਉਹ ਦੇ ਰਹੀਆਂ।
ਸਰਕਾਰ ਕਹਿੰਦੀ ਅਸੀਂ ਵੀ ਦੇ ਰਹੇ ਹਾਂ ਪੈਕਟ ਬਣਾ ਕੇ, ਵਧੀਆ ਦੇ ਰਹੇ ਸਮੱਗਰੀ ਵਗੈਰਾ।
ਸਰਕਾਰ ਤਾਂ ਦਵਾਈਆਂ ਦੀ ਹੈਲਪ ਕਰ ਰਹੀ ਏ, ਦਵਾਈਆਂ ਭੇਜ ਰਹੀ ਏ।
ਅੱਛਾ, ਕੱਲੀਆਂ ਦਵਾਈਆਂ,
ਕੱਲੀਆਂ ਦਵਾਈਆਂ, ਹੋਰ ਸੌਦਾ ਪੱਤਾ ਕੋਈ ਨਹੀਂ ਮਿਲ ਰਿਹਾ।
ਰਾਸ਼ਨ ਰੂਸ਼ਨ ਕੋਈ, ਫੀਡ ਵਗੈਰਾ?
ਨਾ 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 ਨਾ। ਫੀਡ ਭੇਜਿਆ, ਉਹ ਇੱਕ ਇੱਕ ਤੋੜਾ ਜ਼ਰੂਰ ਮਿਲਾ, ਉਹ ਚਾਰ ਦਿਨ ਹੀ ਨਿਕਲਣਗੇ, ਫਿਰ ਤਿੰਨ ਮਹੀਨਿਆਂ ਤੱਕ ਕਿੱਥੇ ਜਾਵਾਂਗੇ?
ਹੂੰ
ਪਾਣੀ ਅਜੇ ਕੀ ਪਤਾ ਕਿੰਨੇ ਦਿਨ ਚੱਲੀ ਜਾਣਾ।
ਹੂੰ ਬਈ ਅ, ਜ਼ਮੀਨ ਜਮੂਨ ਚ ਜਿਵੇਂ ਹੁਣ ਵੇਖਦੇ ਹੋ ਨਾ, ਪਾਣੀ ਪਾਣੀ, ਪਹਿਲਾਂ ਝੋਨਾ ਨਿਸਰਨ ਵਾਲਾ ਸੀਗਾ।
ਹੁਣ ਤਾਂ ਪਾਣੀ ਪਾਣੀ ਹੋਇਆ ਪਿਆ, ਅੱਠ ਅੱਠ ਫੁੱਟ ਪਾਣੀ ਅਜੇ ਵਗੀ ਜਾਂਦਾ, ਕੀ ਪਤਾ ਕਿੰਨਾ ਟਾਈਮ ਲੱਗਣਾ।
ਹੂੰ
ਅਜੇ ਕਰ ਕਣਕ ਵੀ ਬੀਜਣੀ ਕਿ ਨਹੀਂ ਬੀਜਣੀ, ਫ- ਫਸਲ ਨਹੀਂ ਬੀਜੀ।
ਕਣਕ ਤਾਂ ਕਣਕ ਤਾਂ ਜਥੇਬੰਦੀਆਂ ਸਾਰੀਆਂ ਕਹਿ ਰਹੀਆਂ ਵੀ ਅਸੀਂ ਬਜਾ ਦਿਆਂਗੇ, ਕੋਈ ਗੱਲ ਨਹੀਂ, ਟੈਨਸ਼ਨ ਨਾ ਲਓ ਤੁਸੀਂ।
ਹਾਂਜੀ, ਪਾਣੀ ਸੁੱਕੇ ਤਾਂ ਫਿਰ ਬੀਜਣੀ।
ਫੇਰ ਹੀ ਬੀਜਣੀ, ਕ- ਪਾਣੀ ਸੁੱਕਾ ਤਾਂ ਐਵੇਂ ਨਹੀਂ।
ਹੂੰ
ਇਹ ਸ- ਪਤਾ ਨਹੀਂ ਹੁਣ ਕੀ ਬਣਿਆ ਖੜਾ।
ਹੂੰ ਸਰਕਾਰਾਂ ਦੇ ਪ੍ਰਬੰਧਾਂ ਚ ਨਕਾ
ਇਹ ਸਰਕਾਰਾਂ ਠੀਕ ਪਾਣੀ ਦਾ ਆਈ ਜਾਂਦਾ।
ਸਰਕਾਰਾਂ ਨੇ ਬਣਾਈ ਖੜੀਆਂ ਨੇ, ਇੱਕ ਦੂਜੇ ਨੂੰ ਬਦਨਾਮ ਕਰਦੀਆਂ ਨੇ ਸਰਕਾਰਾਂ, ਕਿ ਨਹੀਂ?
ਹੂੰ
ਇੱਕ ਦੂਜੇ ਨੂੰ ਬਦਨਾਮ ਕਰਦੀਆਂ ਨੇ ਸਰਕਾਰਾਂ। ਤੇ ਵੀ ਉਹ ਜਿਹੜੇ ਅੱਗੇ ਆਏ ਨੇ ਉਹ ਨਾ ਆ- ਅਸੀਂ ਉਹ, ਅਹ, ਉਹਨਾਂ ਦੀ ਬਦਨਾਮੀ ਹੁੰਦੀ ਏ। ਹੁਣ ਕੀ ਪਤਾ ਪਾਣੀ ਛਡਾਵਣ ਵਾਲਾ ਕਿਹੜਾ ਹੈ। ਹਾਂ
ਇੰਨੇ ਸਾਲ ਅਠਾਸੀ ਤੋਂ ਲੈ ਕੇ ਹੁਣ ਤੱਕ ਪਾਣੀ ਆ ਰਿਹਾ ਹੈ, ਕੋਈ ਪ੍ਰਬੰਧ ਨਹੀਂ ਕੀਤਾ ਗਿਆ ਸਰਕਾਰ ਵੱਲੋਂ।
ਹਾਂ ਹਾਂ, ਅੱਗੇ ਕੋਈ ਪ੍ਰਬੰਧ ਨਹੀਂ ਕੀਤਾ ਗਿਆ। ਅਠਾਸੀ ਵਾਲਾ ਪਾਣੀ ਆਇਆ ਨਾ, ਉਹਦਾ ਇਹਦਾ ਹੈਗਾ ਅਸੀਂ ਦੂਜੇ ਦਾ, ਅਸੀਂ ਬਾਦਲ ਨੂੰ ਵੋਟਾਂ ਪਾਈਆਂ ਸੀ, ਉਹਦਾ ਵਾਹ ਵਾਹ ਛੇ ਹੱਥ ਹਾਲ ਨਹੀਂ ਪਾਣੀ ਆਇਆ।
ਅੱਛਾ,
ਹਾਂ, ਨਹੀਂ ਆਇਆ, ਅਸੀਂ ਫਸਲ ਵਧੀਆ ਚਾਹੁੰਦੇ ਰਹੇ।
ਤੇ ਹੁਣ ਅਠਾਸੀ ਨੂੰ ਕਿਵੇਂ ਹਾਲਾਤ ਆ? ਕਹਿੰਦੇ ਅਠਾਸੀ ਚ ਬਾਹਲਾ ਪਾਣੀ ਆਇਆ ਸੀ ਤੇ ਹੁਣ ਜ਼ਿਆਦਾ ਲੱਗਦਾ।
ਹਾਂ, ਨਹੀਂ, ਉਦੋਂ ਜ਼ਿਆਦੇ ਜ਼ਿਆਦੇ ਪਾਣੀ।
ਜ਼ਿਆਦਾ ਪਾਣੀ
ਹੁਣ ਅਸੀਂ ਉੱਚੀਆਂ ਥਾਵਾਂ ਕੀਤੀਆਂ ਨੇ ਤਾਂ ਵੀ ਸਾਡਾ ਉੱਤੇ ਚੜ ਗਿਆ ਪਾਣੀ।
ਉਹਦੇ ਨਾਲੋਂ ਜ- ਜਗ੍ਹਾ ਤੁਹਾਡੇ ਘਰ ਉੱਚੇ ਪਾਏ ਵੇ।
ਹਾਂ, ਹੁਣ ਉੱਚੇ ਪਾਏ ਨੇ। ਉਹਦਾ ਤਾਂ ਇੱਥੇ ਮਿੱਟੀ ਵੀ ਨਹੀਂ ਰਹਿ ਗਈ ਸੀ।
ਅੱਛਾ, ਇੰਨਾ ਉਦੋਂ ਅਠਾਸੀ ਵਾਲਾ
ਉਹਦਾ ਅਠਾਸੀ ਵਾਲਾ ਤੇ ਥਾਂ ਨੀਵਾਂ ਹੈ। ਹਾਂ, ਉਹਦਾ ਕੱਚੇ ਸੀ।
ਤੇ ਤੁਹਾਨੂੰ ਤਾਂ ਹਰ ਵੇਲੇ ਮਾਰ ਪੈਂਦੀ ਹੈ ਨਾ ਬਾਰਡਰ ਏਰੀਆ ਕਰਕੇ।
ਸਾਨੂੰ ਹਰ ਵੇਰੇ ਪੈਂਦੀ ਏ, ਹਰ ਵੇਲੇ। ਅੱਗੇ ਆ ਕੰਧਾਂ ਡਿੱਗੀਆਂ ਦੋ, ਅਗਲੀ ਪਾਣੀ ਆ ਉਹਦਾ ਡਿੱਗੀਆਂ, ਮੁੜ ਬਣਾਈਆਂ, ਮੁੜ ਡਿੱਗ ਪਈਆਂ, ਮਾੜਾ ਜੋ ਵਾਲਾ ਕਰਨਾ ਪੈਂਦਾ।
ਸਾਰੀ ਜ਼ਿੰਦਗੀ ਇਸੇ ਕੰਮ 'ਚ ਹੀ ਲੱਗ ਜਾਂਦੀ ਹੈ, ਕੰਧਾਂ ਬਣਾ ਲਈਆਂ।
ਇਸੇ ਕੰਮ ਵਿੱਚ ਹੀ ਕੰਧਾਂ ਬਣਾ ਲਈਆਂ, ਹੋਰ ਇਸੇ ਕੰਮ ਵਿੱਚ। ਪਹਿਲਾਂ ਬੱਚੇ ਛੋਟੇ ਸੀ, ਕੱਚੀਆਂ ਇੱਟਾਂ ਕੱਢ ਕੱਢ ਤੇ ਨਿਉ ਕਾਣੇ ਹੋ ਗਏ ਰੋੜੇ ਬਣਾ ਬਣਾ ਤੇ।
ਹੂੰ।
ਤੇ ਹੁਣ ਹੁਣ ਆ, ਮ, ਉਹ ਕਰਜ਼ੇ ਕੁਰਜ਼ੇ ਚਾ ਤੇ ਆਖੋ ਥੋੜੇ ਥੋੜੇ ਪੱਕੇ ਕਮਰੇ ਪਾਏ ਨੇ। ਤੇ ਹੁਣ ਉਦੋਂ ਗੱਲ ਬਾਤ ਗਈ ਤੇ ਹੱਥ ਕੋਈ ਉਹ ਬਾਲੇ ਉਵੇਂ ਖੜੇ ਨੇ, ਬਾਲਿਆਂ ਵਾਲੇ ਹੱਥ ਕਮਰੇ ਨੇ ਨਹੀਂ, ਹਾਂ ਹੱਥ ਲੈਟਰ ਪਾਏਗਾ।